ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਦੇ ਦੌਰ ਦੇ ਵਿੱਚ ਜਿਹੜੀਆਂ Kidney ਦੀ ਸਮੱਸਿਆ ਕਾਫੀ ਜਿਹੜੇ ਪੇਸ਼ੈਂਟ ਨੂੰ ਆਉਂਦੀ ਹੈ, ਤਾਂ ਅਗਰ ਦੇਖਿਆ ਜਾਵੇ ਤਾਂ ਅ, ਪਿਛਲੇ ਹੀ ਦਿਨਾਂ ਦੇ ਵਿੱਚ ਜਿਹੜੇ ਖਾਸ ਕਰਕੇ ਯੂਥ ਯਾਨੀ ਨੌਜਵਾਨਾਂ ਨੂੰ ਅੱਜ ਦੇ ਦੌਰ ਦੇ ਵਿੱਚ ਜਿਹੜੀ ਅ, Kidney ਦੀ ਸਮੱਸਿਆ ਜ਼ਿਆਦਾ ਆਉਂਦੀਆਂ, ਤਾਂ ਉਸ ਦੇ ਇਲਾਜ ਵਾਸਤੇ ਵੱਡੇ ਵੱਡੇ ਹਸਪਤਾਲਾਂ 'ਚ, ਚਾਹੇ ਉਹ punjab ਤੋਂ ਬਾਹਰ ਦੀ ਗੱਲ ਕਰੀਏ, ਚਾਹੇ ਉਹ ਅ, ਦਿੱਲੀ ਬੰਬੇ ਦੀ ਗੱਲ ਕਰੀਏ, ਲੇਕਿਨ ਇਹ ਸਾਰੇ Kidney ਦੇ ਜਿਹੜੇ ਅ, ਵੱਡੀ ਬਿਮਾਰੀਆਂ ਤੋਂ ਰਾਹਤ ਪਾਉਣ ਲਈ ਤੁਹਾਨੂੰ ਹੁਣ ਲੁਧਿਆਣਾ ਵਿੱਚ ਹੀ ਉਹ ਸਾਰੀਆਂ ਸਰਵਿਸ ਮਿਲਣਗੀਆਂ, ਉਹ ਵੀ ਕਿਫਾਇਤੀ ਰੇਟਾਂ 'ਤੇ। ਤਾਂ ਜਿਹੜੀ Kidney ਦੀ ਪ੍ਰੋਬਲਮ ਆਉਂਦੀ ਆਖਿਰ ਕਿੱਥੋਂ ਸ਼ੁਰੂ ਹੁੰਦੀ ਹੈ, ਇਹਦੇ ਕੀ symptoms ਹੁੰਦੇ ਆ, ਆਓ ਆ ਗੱਲਬਾਤ ਕਰਾਂਗੇ ਸ਼ਹਿਰ ਦੇ ਅ, ਮਾਨੇ ਹੋਏ ਨਿਊਰੋਲੋਜੀ ਨਾਲ Dr. Suman Sethi ਜੀ ਨਾਲ। ਸਵਾਗਤ ਤੁਹਾਡਾ dainiksavera 'ਚ। ਡਾਕਟਰ ਸਾਹਿਬ, ਅ, ਪਿੱਛੇ ਦੇਖਿਆ ਸੀ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਯੂਥ ਨੂੰ ਹੀ ਇਹ Kidney ਦੀ ਪ੍ਰੋਬਲਮ ਆਉਂਦੀ ਹੈ, ਲੇਕਿਨ ਪੁਰਾਣੇ ਜ਼ਮਾਨੇ 'ਚ ਪ੍ਰੋਬਲਮ ਸੀ। ਕੀ ਸਿੰਪਟਮ ਹੁੰਦੇ ਇਹਦੇ, ਕਾਜ਼ ਕੀ ਹੁੰਦੇ ਆ, ਇਹ ਅੱਜ ਯੂਥ ਨੂੰ ਇਹ ਪ੍ਰੋਬਲਮ ਆ ਰਹੀ Kidney?
सो जो आजकल Kidney की प्रॉब्लम है, हम देखो सारी नंबर वन कॉज हमेशा डायबिटीज़ है, नंबर सेकंड हमेशा हाइपरटेंशन, उसके बाद हेरिडिटी डिजीज़ आती है जो कि Kidneydisease का मेन कॉज है। सो, आजकल यूथ में प्रॉब्लम इसीलिए आ रही है क्योंकि यूथ बहुत ज़्यादा एक्टिव लाइफस्टाइल नहीं है उनका। आजकल बहुत ज़्यादा यूथ है जो कि मोबाइल फ़ोन, लैपटॉप पे काम करते हैं, IT industry में है, जिसके कारण जो सेडेंटरी लाइफस्टाइल है। सेकंड जो फूड हैबिट्स हैं वो बहुत ही आजकल बैड है, जिसके कारण जंक फूड बहुत ज़्यादा लिया जाता है, जिसमें बहुत ज़्यादा सॉल्ट का इंटेक है, और इसके कारण दूसरा साइको सोशल स्ट्रेस बहुत ज़्यादा है यूथ में। तो ये तीन मेन रीज़न है, sedentary lifestyle, poor food intake and psycho social stress, जो कि इनमें हाइपरटेंशन और डायबिटीज़ का इंसिडेंस बढ़ रहा है, उसकी वजह से day by day kidney problems ही बढ़ रही हैं।
ਅ, ਤੁਸੀਂ ਮੰਨਦੇ ਇਸ ਚੀਜ਼ ਨੂੰ, ਅਗਰ punjab ਦੀ ਅਗਰ ਅ, ਆਪਾਂ ਕਲਚਰ ਦੀ ਗੱਲ ਕਰੀਏ, ਖਾਣ ਪੀਣ ਦੀ ਗੱਲ ਕਰੀਏ, ਲਾਈਫ ਸਟਾਈਲ ਦੀ ਗੱਲ ਕੀਤੀ, ਤਾਂ ਅ, ਖਾਸ ਕਰਕੇ ਅੱਜ ਦੇ ਦੌਰ ਜੰਕ ਫੂਡ ਦੀ ਵੀ ਗੱਲ ਕਰੀਏ, ਲੇਕਿਨ ਅਗਰ ਪੁਰਾਣੇ ਜ਼ਮਾਨੇ 'ਚ ਆਉਂਦੇ ਤਾਂ ਲੀਕਵਰ ਜ਼ਿਆਦਾ ਇੱਥੇ ਲੋਕ ਪੀਂਦੇ punjab ਦੇ, ਔਰ ਉਸ ਨਾਲ ਅ, ਦੂਸਰਾ ਡਾਈਟ ਜਿਹੜਾ ਨੋਨ ਵੈਜ ਖਾਂਦੇ, ਤਾਂ ਉਹ ਇਸ ਦਾ ਵੀ ਕਾਰਨ ਕਾਜ਼ ਹੋ ਸਕਦੀ।
हाँ, डेफिनेटली जो अल्कोहल इंटेक है, स्मोकिंग है और जो बहुत ज़्यादा प्रोटीन हाई इंटेक है, जो कि जिस कोई नॉन वेज डाइट में है, वो भी Kidney पे एक्सेस बर्डन डालता है और Kidney प्रॉब्लम्स को इंक्रीज़ करता है।
ਅ, ਅਗਰ ਸ਼ੁਰੂਆਤੀ ਦੌਰ ਮੈਂ ਦੇਖਿਆ ਜਾਏ ਤਾਂ ਕਿਸ ਤਰ੍ਹਾਂ ਦੇ ਇਹਦੇ symptoms ਹੁੰਦੇ ਆ, ਪੇਸ਼ੈਂਟ ਨੂੰ ਕਿੱਦਾਂ ਪਤਾ ਲੱਗਦਾ ਵੀ ਮੈਨੂੰ Kidney ਦੀ ਪ੍ਰੋਬਲਮ ਸ਼ੁਰੂ ਹੋ ਗਈ?
ਰਾਈਟ, ਸੋ ਬਹੁਤ ਸਾਰੇ ਯੰਗ ਪੇਸ਼ੈਂਟ, ਪਹਿਲੇ ਬਾਤ ਤਾਂ ਉਹਨਾਂ ਦਾ ਬੀਪੀ ਵੱਧ ਜਾਂਦਾ ਜਿਹਦੇ ਕਰਕੇ ਹੈਡੇਕ ਰਹਿਣੇ ਲੱਗ ਸ਼ੁਰੂ ਕਰ ਦਿੰਦੀ ਹੈ। ਦੂਸਰੀ ਪ੍ਰੋਬਲਮ ਹੈ ਸਵੈਲਿੰਗ, ਜੋ ਕਿ ਫੇਸ 'ਤੇ ਸਵੈਲਿੰਗ ਆ ਜਾਣਾ, ਲੈਗਸ 'ਤੇ ਸਵੈਲਿੰਗ ਆ ਜਾਣਾ, ਫੁੱਟ 'ਤੇ ਸਵੈਲਿੰਗ ਆ ਜਾਣਾ। ਔਰ ਬਹੁਤ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਨੂੰ ਕਿ ਟਾਇਰਡਨੈਸ ਲਗਾਤਾਰ ਵੀਕਨੈਸ ਦੇ ਨਾਲ ਆਉਂਦੇ ਆ, ਕਿਉਂਕਿ Kidney ਪ੍ਰੋਬਲਮਸ ਦੇ ਵਿੱਚ ਤੁਹਾਡਾ ਐਚ ਬੀ ਵੀ ਫਾਲ ਕਰ ਜਾਂਦਾ ਹੈ ਔਰ ਭੁੱਖ ਨਾ ਲੱਗਣਾ ਇਹ ਇੱਕ ਮੇਨ ਸਿੰਪਟਮ ਹੈ। ਔਰ ਅਗਰ ਕਿਸੇ ਨੂੰ ਬਾਰ-ਬਾਰ ਯੂਰਿਨ ਆਉਂਦਾ ਹੈ, ਯੂਰਿਨ ਦੇ ਵਿੱਚ ਬਾਰ-ਬਾਰ ਜਲਨ ਹੈ ਔਰ ਜਾਂ ਯੂਰਿਨ ਦੇ ਵਿੱਚ ਬਲੱਡ ਆ ਰਿਹਾ, ਇਹ ਸਾਰੇ ਸਿੰਪਟਮ ਹੈ ਕਿ Kidney ਦੀ ਪ੍ਰੋਬਲਮ ਸ਼ੁਰੂ ਹੋ ਰਹੀ ਹੈ।
ਜ਼ਿਆਦਾ ਦੇਖਿਆ ਜਾਵੇ ਅਗਰ ਅ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਅਗਰ ਅਗਰ ਕਿਸੇ ਲੇਡੀਜ਼ ਨੂੰ ਪ੍ਰੈਗਨੈਂਸੀ ਵੇਲੇ ਪ੍ਰੋਬਲਮ ਆਉਂਦੀ ਹੈ ਤਾਂ ਉਸ ਨੂੰ ਕਿਸ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਪ੍ਰੈਗਨੈਂਸੀ ਦੇ ਦੌਰਾਨ ਅ, ਉਹਦਾ ਉਸ ਟਰੀਟਮੈਂਟ ਜਾਂ ਉਹਦੀ Kidney ਟਰਾਂਸਪਲਾਂਟ ਜ਼ਿਆਦਾ ਆਪਰੇਟ ਨਹੀਂ ਹੋ ਸਕਦਾ।
ਰਾਈਟ, ਸੋ ਅਗਰ ਕੋਈ ਕਿਸੇ ਪੇਸ਼ੈਂਟ ਨੂੰ ਪ੍ਰੈਗਨੈਂਸੀ ਦੇ ਦੌਰਾਨ ਪ੍ਰੋਬਲਮ ਆ ਗਈ, ਤਾਂ ਪਹਿਲਾ ਕੁਐਸਚਨ ਹੁੰਦਾ ਕਿ ਪ੍ਰੈਗਨੈਂਸੀ ਕੰਟੀਨਿਊ ਕਰਨੀ ਹੈ ਕਿ ਨਹੀਂ ਕਰਨੀ, ਕਿਉਂਕਿ ਬਹੁਤ ਸਾਰੀ Kidneydisease ਹੈ ਜਿਹਦੇ ਵਿੱਚ ਤੁਸੀਂ ਪ੍ਰੈਗਨੈਂਸੀ ਕੰਟੀਨਿਊ ਨਹੀਂ ਕਰ ਸਕਦੇ, ਕਿਉਂਕਿ ਇੱਕ ਵਿੱਚ Yes, ਕਿਉਂਕਿ ਉਹਦੇ ਵਿੱਚ ਇੱਕ ਤਾਂ ਬੱਚੇ ਦੀ ਗਰੋਥ 'ਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ ਔਰ ਬੱਚੇ ਦੀ ਲਾਈਫ, ਬੱਚੇ ਦੀ ਹੋਣਾ ਵੀ ਬੜਾ ਮੁਸ਼ਕਿਲ ਕੁਐਸਚਨ ਹੈ।
That is a major question.
ਸੋ ਸਭ ਤੋਂ ਪਹਿਲੇ ਸਾਨੂੰ ਡਿਸੀਜ਼ਨ ਲੈਣਾ ਪੈਂਦਾ ਹੈ। ਮੈਕਸੀਮਮ ਪੇਸ਼ੈਂਟ ਨੂੰ ਅਗਰ ਐਡਵਾਂਸ Kidneydisease ਹੈ ਤਾਂ ਟਰਮੀਨੇਸ਼ਨ ਆਫ ਪ੍ਰੈਗਨੈਂਸੀ ਕਰਨੀ ਪੈਂਦੀ ਹੈ, ਔਰ ਅਗਰ ਪ੍ਰੈਗਨੈਂਸੀ ਜਿਹੜੀ ਪੇਸ਼ੈਂਟ ਦੇ ਵਿੱਚ ਪ੍ਰੋਟੀਨ ਜ਼ਿਆਦਾ ਆਉਂਦੀ ਹੈ, ਉਹਦੇ ਵਿੱਚ ਅਸੀਂ ਕੰਟੀਨਿਊ ਰੱਖਦੇ ਹਾਂ ਤਾਂ ਉਹਨਾਂ ਨੂੰ ਲੌਂਗ ਟਰਮ ਸਟੀਰੋਇਡ ਪਾ ਦਿੰਦੇ ਹਾਂ ਔਰ ਉਸ ਤੋਂ ਬਾਅਦ ਫਿਰ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਕੀਤਾ ਜਾਂਦਾ ਹੈ।
ਠੀਕ ਹੈ, ਮੇਰੇ ਨਾਲ ਇਸ ਟਾਈਮ ਡਾਕਟਰ ਸੁਮੀਤ ਬਾਂਸਲ ਵੀ। ਸਰ, ਡਾਕਟਰ ਸਾਹਿਬ, ਅੱਜ ਦੇ ਦੌਰ ਵਿੱਚ Kidney ਦੀ ਗੱਲ ਕੀਤੀ, Kidney ਦੀ ਸ਼ੁਰੂਆਤ ਹੁੰਦੀ ਹੈ, ਯੂਥ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਹੋਰ ਕੀ ਇੱਦਾਂ ਦੀ ਸਮੱਸਿਆ ਆਉਂਦੀ ਹੈ ਕਿ Kidney ਦੀ ਉਹ ਅਰਲੀ ਸਟੇਜ 'ਤੇ ਆ ਕੇ ਉਹ ਪੇਸ਼ੈਂਟ ਹੌਸਪੀਟਲਾਈਜ਼ ਹੁੰਦਾ ਹੈ?
ਸਰ, ਜ਼ਿਆਦਾਤਰ ਪੇਸ਼ੈਂਟਸ ਇਗਨੋਰ ਕਰਦੇ ਰਹਿੰਦੇ ਆਪਣੀ ਬਿਮਾਰੀ ਨੂੰ, ਜਿਵੇਂ ਸ਼ੂਗਰ ਹੈ, ਬੀ ਪੀ ਹੈ। ਜਿਵੇਂ ਤੁਹਾਨੂੰ ਡਾਕਟਰ ਸੁਮਨ ਨੇ ਦੱਸਿਆ, ਸਭ ਤੋਂ ਕਾਮਨ ਇਹ ਪ੍ਰੋਬਲਮ ਹੈ ਕਿ ਆਪਾਂ ਬਿਮਾਰੀਆਂ ਨੂੰ ਇਗਨੋਰ ਕਰਦੇ ਰਹਿੰਦੇ ਹਾਂ। ਅਸੀਂ ਡਾਕਟਰ ਕੋਲ ਉਦੋਂ ਪਹੁੰਚਦੇ ਹਾਂ ਜਦੋਂ ਸਾਡਾ ਕ੍ਰੀਏਟਿਨਿਨ ਬਹੁਤ ਵੱਧ ਜਾਂਦਾ ਜਾਂ symptoms ਆਉਣ ਲੱਗ ਜਾਂਦੇ ਆ। ਸਾਡਾ ਮੇਨ ਏਮ ਹੋਣਾ ਚਾਹੀਦਾ ਕਿ ਅਸੀਂ ਪ੍ਰੀਵੈਂਟ ਕਰੀਏ। ਸਾਨੂੰ ਕੋਈ ਵੀ ਪ੍ਰੋਬਲਮ ਹੈ, ਅਸੀਂ ਸਪੈਸ਼ਲਿਸਟ ਨੂੰ ਮਿਲੀਏ ਤਾਂ ਕਿ ਜਦੋਂ ਕ੍ਰੀਏਟਿਨਿਨ ਘੱਟ ਹੈ ਸਾਨੂੰ ਉਦੋਂ ਪਤਾ ਲੱਗੇ ਤੇ ਅਸੀਂ ਉਦੋਂ ਦਵਾਈ ਨਾਲ ਆਪਣਾ ਕੰਮ ਚਲਾ ਲਈਏ। ਹਸਪੀਟਲਾਈਜੇਸ਼ਨ ਉਦੋਂ ਹੁੰਦੀ ਹੈ ਜਦੋਂ ਬਹੁਤ ਜ਼ਿਆਦਾ ਕ੍ਰੀਏਟਿਨਿਨ ਵੱਧ ਜਾਂਦਾ ਹੈ ਜਾਂ ਜਦੋਂ ਅਸੀਂ ਬਿਮਾਰੀ ਨੂੰ ਇਗਨੋਰ ਕਰਦੇ ਹਾਂ। ਆਪਣੀ ਜਿਹੜੀਆਂ ਬਿਮਾਰੀਆਂ ਹੈਗੀਆਂ, ਜਿਵੇਂ ਸ਼ੂਗਰ ਹੈ, ਬੀ ਪੀ ਹੈ, ਇਹ ਚੀਜ਼ਾਂ ਨੂੰ ਧਿਆਨ ਰੱਖਣਾ ਚਾਹੀਦਾ ਅਤੇ ਡਾਈਟ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਸਪੈਸ਼ਲੀ ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜਾਬ 'ਚ ਲੀਕਰ ਇਨਟੇਕ ਜਾਂ ਡਰੱਗਸ ਦਾ ਬਹੁਤ ਜ਼ਿਆਦਾ ਅੱਜ ਕੱਲ੍ਹ ਚਲਨ ਹੋ ਰਿਹਾ, ਉਸ ਚੀਜ਼ ਤੋਂ ਯੂਥ ਨੂੰ ਹਟਾਉਣਾ ਚਾਹੀਦਾ ਅਤੇ ਆਪਾਂ ਨੂੰ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਕਿ ਇਹੋ ਜਿਹੀ ਆਦਤਾਂ 'ਚ ਨਾ ਪੈਣ।
ਡਾਕਟਰ ਸਾਹਿਬ, ਅ, ਅਗਰ Kidney ਟ੍ਰਾਂਸਪਲਾਂਟ ਇੱਕ ਪੇਸ਼ੈਂਟ ਦੀ ਹੁੰਦੀ ਹੈ ਤਾਂ ਉਹ ਪੇਸ਼ੈਂਟ ਕਿੰਨੀ ਦੇਰ ਤੱਕ ਉਹਦੀ ਜ਼ਿੰਦਗੀ ਅੱਗੇ ਰਹਿੰਦੀ ਹੈ, ਕਿੰਨੀ ਦੇਰ ਉਹ ਲਾਈਵ ਰਹਿੰਦਾ ਹੈ?
ਸਰ, ਅੱਜ ਕੱਲ੍ਹ ਤਾਂ ਇਹ ਬਹੁਤ ਹੀ ਅੱਛੇ ਇਮਿਊਨੋਸਪਰੈਸੈਂਟਸ ਆ ਗਏ ਹੈ ਅਤੇ ਬੰਦੇ ਦੀ ਲਾਈਫ ਸਪੈਨ ਬਿਲਕੁਲ ਨੋਰਮਲ ਹੋ ਸਕਦੀ ਹੈ। ਇਹਦੇ 'ਚ ਕੋਈ ਇਹ ਟਾਈਮ ਪੀਰੀਅਡ ਨਹੀਂ ਹੈ ਕਿ ਜੀ ਪੰਜ ਸਾਲ ਹੈ, ਦਸ ਸਾਲ ਹੈ। ਈਵਨ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਵੀ ਲੋਕ ਪੋਸਟ ਟਰਾਂਸਪਲਾਂਟ ਰਹਿ ਸਕਦੇ ਆ ਅਤੇ ਕੋਈ ਦਿੱਕਤ ਨਹੀਂ ਹੁੰਦੀ ਹੈ ਜੋ ਰੈਗੂਲਰ ਚੈੱਕਅਪ 'ਤੇ ਰਹਿਣ ਤਾਂ।
ਅ, ਅਗਰ ਅੱਜ ਅੱਜ ਦੇ ਅਜੋਕੇ ਸਮੇਂ ਦੀ ਗੱਲ ਕੀਤੀ ਜਾਵੇ, Kidney ਪ੍ਰੋਬਲਮ ਆਉਂਦੀ ਹੈ ਸਟਾਰਟ ਅਰਲੀ ਇਸ ਸਟੇਜ ਤੋਂ, ਤਾਂ ਕੀ ਟਰੀਟਮੈਂਟ ਹੁੰਦੇ ਔਰ ਕਿੰਨਾ ਖਰਚਾ ਆਉਂਦਾ? ਅਗਰ ਅਰਲੀ ਸਟੇਜ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਟੈਸਟ ਉਹਨਾਂ ਵਾਸਤੇ ਲਾਜ਼ਮੀ ਹੋਣੇ ਚਾਹੀਦੇ ਆ?
ਸਰ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਰੂਟੀਨ ਬਲੱਡ ਟੈਸਟ ਹੋਣੇ ਚਾਹੀਦੇ ਹੈ, Kidney ਦੇ ਟੈਸਟ ਹੋਣੇ ਚਾਹੀਦੇ ਹੈ ਅਤੇ ਖਰਚਾ ਕੋਈ ਬਹੁਤ ਜ਼ਿਆਦਾ ਨਹੀਂ ਹੁੰਦਾ ਜੀ। ਬਹੁਤ ਸਿੰਪਲ ਜਿਹੀ ਦਵਾਈਆਂ ਹੁੰਦੀਆਂ ਜਿਹਦੇ ਨਾਲ ਕ੍ਰੀਏਟਿਨਿਨ ਕੰਟਰੋਲ ਕਰ ਸਕਦੇ ਹਾਂ ਆਪਾਂ, ਸ਼ੂਗਰ ਅਤੇ ਬੀ ਪੀ ਦਾ ਕੰਟਰੋਲ ਕਰ ਸਕਦੇ ਹਾਂ ਅਤੇ ਬਹੁਤ ਜ਼ਿਆਦਾ ਮਹਿੰਗਾ ਇਲਾਜ ਨਹੀਂ ਹੁੰਦਾ। ਮਹਿੰਗਾਈ ਉਦੋਂ ਆਉਂਦੀ ਹੈ ਜਦੋਂ ਅਸੀਂ ਲੇਟ ਸਟੇਜ 'ਤੇ ਪਹੁੰਚਦੇ ਹਾਂ, ਪੇਸ਼ੈਂਟ ਰੈਗੂਲਰ ਡਾਇਲਿਸਿਸ 'ਤੇ ਚਲਾ ਜਾਂਦਾ, ਉਦੋਂ ਪ੍ਰੋਬਲਮ ਆਉਂਦੀ ਹੈ। ਉਦੋਂ ਫਿਰ ਡਾਇਲਿਸਿਸ ਵੀ ਕਰਾਉਣਾ ਪੈਂਦਾ, ਅਲਟੀਮੇਟਲੀ ਟਰਾਂਸਪਲਾਂਟ ਵੀ ਕਰਾਉਣਾ ਪੈਂਦਾ। ਖਰਚੇ ਦੀ ਗੱਲ ਉਦੋਂ ਆਉਂਦੀ ਹੈ, ਸ਼ੁਰੂ ਦੇ ਵਿੱਚ ਜ਼ਿਆਦਾ ਖਰਚਾ ਨਹੀਂ ਹੁੰਦਾ ਹੈਗਾ।
ਅਗਰ ਡਾਇਲਿਸਿਸ ਤੋਂ ਬਚਣਾ ਤਾਂ ਤੁਹਾਨੂੰ ਪਤਾ ਲੱਗਦਾ ਵੀ ਹਰ ਅ, ਅੱਜ ਅੱਜ ਕੱਲ੍ਹ ਯੂਥ ਤੋਂ ਲੈ ਕੇ ਹਰ ਉਸ ਬੰਦੇ ਨੂੰ ਵੀ ਆਪਣਾ ਟ੍ਰੀਟਮੈਂਟ ਪਹਿਲਾਂ ਹੀ ਸ਼ੁਰੂ ਕਰਨਾ ਚਾਹੀਦਾ ਜਾਂ ਆਪਣੇ ਟੈਸਟ ਪਹਿਲਾਂ ਕਰਾਉਣੇ ਚਾਹੀਦੇ ਆ?
ਬਿਲਕੁਲ, ਇਸ ਕਰਕੇ ਤੁਸੀਂ ਦੇਖਿਆ ਹੋਵੇਗਾ ਬਹੁਤ ਸਾਰੀ ਜਗ੍ਹਾ ਤੇ ਐਨੂਅਲ ਚੈੱਕਅਪ ਜ਼ਰੂਰ ਹੁੰਦੇ ਆ। ਇਹ ਇਹੀ ਰਿਕਮੈਂਡੇਸ਼ਨ ਹੁੰਦੀ ਹੈ, ਬਾਹਰਲੇ ਦੇਸ਼ਾਂ 'ਚ ਐਨੂਅਲ ਚੈੱਕਅਪ ਜ਼ਰੂਰ ਹੁੰਦਾ ਹੈ। ਸਾਨੂੰ ਵੀ ਐਨੂਅਲ ਚੈੱਕਅਪ ਆਪਣਾ ਜ਼ਰੂਰ ਕਰਾਉਣਾ ਚਾਹੀਦਾ ਹੈ। ਜੇ ਤੁਸੀਂ ਅਰਲੀ ਸਟੇਜ ਤੇ ਤੁਸੀਂ ਚੈੱਕਅਪ ਕਰਾਓਗੇ, ਅੱਜ ਕੱਲ੍ਹ ਜਿਵੇਂ ਤੁਸੀਂ ਦੇਖੋ ਅਲਟਰਾਸਾਊਂਡ ਬਹੁਤ ਹੋਣ ਲੱਗ ਗਏ ਹੈ। ਇਸ ਕਰਕੇ ਅਸੀਂ ਪਹਿਲਾਂ ਜਿਹੜੇ Kidney ਕੈਂਸਰ ਐਡਵਾਂਸ ਦੇਖਦੇ ਸੀ ਜਾਂ ਗਦੂਦਾਂ ਦਾ ਕੈਂਸਰ, ਅਸੀਂ ਜਿਹੜਾ ਮੈਂ ਆਪਣੇ ਲਾਈਫ ਸਪੈਨ ਦੇਖਿਆ ਪਿਛਲੇ ਪੰਦਰਾਂ ਸਾਲਾਂ 'ਚ, ਪਹਿਲਾਂ ਜੇ ਅਸੀਂ ਸੌ ਚੋਂ ਨੱਬੇ ਪੇਸ਼ੈਂਟ ਦੇਖਦੇ ਸੀ ਜਿਨ੍ਹਾਂ ਦੇ ਐਡਵਾਂਸ ਕੈਂਸਰ ਹੁੰਦੇ ਸੀ, ਲੇਕਿਨ ਉਹ ਹੌਲੀ ਹੌਲੀ ਕਰਕੇ ਤੀਹ ਚਾਲੀ ਪਰਸੈਂਟ ਪੇਸ਼ੈਂਟਸ ਜਿਹੜੇ ਹੈਗੇ ਅਸੀਂ ਲੋਕਲਾਈਜ਼ ਦੇਖਣ ਲੱਗ ਗਏ ਹਾਂ, ਕਿਉਂਕਿ ਜਦੋਂ ਅਰਲੀ ਡਾਇਗਨੋਸ ਕਰ ਲਿਆ, ਉਸ ਤੋਂ ਬਾਅਦ ਪੇਸ਼ੈਂਟ ਦਾ ਲਾਈਫ ਬਿਲਕੁਲ ਨਾਰਮਲ ਹੁੰਦਾ ਹੈ। ਕੈਂਸਰ ਨੂੰ, ਇਹ ਬਿਮਾਰੀਆਂ ਨੂੰ ਐ ਨਹੀਂ ਸਮਝਣਾ ਚਾਹੀਦਾ ਕਿ ਇਹ ਲਾ ਇਲਾਜ ਹੈਗੀ ਆ। ਅੱਜ ਕੱਲ੍ਹ ਇੰਨੇ ਐਡਵਾਂਸ ਤਰੀਕਿਆਂ ਨਾਲ ਪੂਰਾ ਪੂਰਾ ਇਲਾਜ ਸੰਭਵ ਹੈਗਾ ਇਹਨਾਂ ਦਾ।
ਕੀ ਐਡਵਾਈਸ ਆ ਅੱਜ ਦੇ ਲੋਕਾਂ ਨੂੰ?
ਸਰ, ਐਡਵਾਈਸ ਇਹੀ ਹੈ, ਆਪਣੀ ਹੈਲਥ ਦਾ ਧਿਆਨ ਰੱਖੋ, ਜੰਕ ਫੂਡ, ਸਮੋਕਿੰਗ, ਲਿਕਰ, ਇਹ ਚੀਜ਼ਾਂ ਦਾ ਸ- ਅ, ਘੱਟ ਸੇਵਨ ਕਰੋ ਤੇ ਆਪਣੇ ਕੋਈ ਵੀ ਪ੍ਰੋਬਲਮ ਹੈ, ਛੋਟੀ ਤੋਂ ਛੋਟੀ ਵੀ, ਸਪੈਸ਼ਲਿਸਟ ਨੂੰ ਮਿਲੋ, ਨਾ ਕਿ ਤੁਸੀਂ ਆਪਣੇ ਪਿੰਡਾਂ 'ਚ ਜਾਂ ਕਿਤੇ ਵੀ ਦੇਸੀ ਦਵਾਈਆਂ ਦੇ ਚੱਕਰਾਂ 'ਚ ਪਈ ਜਾਓ। ਉਹ ਕੰਮ ਨਾ ਕਰੋ ਤੇ ਸਪੈਸ਼ਲਿਸਟ ਨੂੰ ਮਿਲੋ, ਆਪਣੇ ਡਾਕਟਰ ਨੂੰ ਮਿਲੋ।
ਬਹੁਤ ਬਹੁਤ ਸ਼ੁਕਰੀਆ। ਸੋ ਇਦਾਂ ਦੀ ਇਹ ਸ਼ਹਿਰ ਦੇ ਮਾਹਿਰ ਡਾਕਟਰ ਡਾਕਟਰ ਸੁਮਨ ਸੇਠੀ ਜੀ ਨਾਲ ਡਾਕਟਰ ਸੁਮਿਤ ਬਾਂਸਲ ਜੀ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ Kidney ਪ੍ਰੋਬਲਮ ਆਉਂਦੀ, ਜਿਹੜੀ ਤੁਹਾਨੂੰ ਸਿੰਪਟਮ ਦੱਸੇ, ਤਾਂ ਇਮੀਡੀਏਟਲੀ ਆਪਣੇ ਨਜ਼ਦੀਕੀ ਵੱਡੇ ਹਸਪਤਾਲ ਮਾਹਿਰ ਡਾਕਟਰਾਂ ਨੂੰ ਮਿਲੋ ਤਾਂ ਕਿ ਆਉਣ ਵਾਲੇ ਸਮੇਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ Kidney ਦੀ ਸਮੱਸਿਆ ਨਾ ਝੇਲਣੀ ਪਵੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।